ਦੇਸ਼ ਅੰਦਰ ਭਾਰਤ ਪਾਕਿਸਤਾਨ ਦੇ ਤਣਾਅ ਦੇ ਚੱਲਦਿਆਂ Bathinda ਵਿੱਚ ਅੱਜ ਸਵੇਰ ਸਮੇਂ ਰੈੱਡ ਅਲਰਟ ਜਾਰੀ ਕੀਤਾ ਗਿਆ ਸੀ। ਅਸੀਂ ਇਸ ਵਕਤ ਮੌਜੂਦ ਹਾਂ Bathinda ਦੇ ਮੁੱਖ ਧੋਬੀ ਬਾਜ਼ਾਰ 'ਚ, ਜਿੱਥੇ ਰੈੱਡ ਅਲਰਟ ਜਾਰੀ ਕਰਨ ਤੋਂ ਬਾਅਦ ਕੁਝ ਲੋਕਾਂ ਵੱਲੋਂ ਅਫਵਾਹਾਂ ਫੈਲਾਈਆਂ ਗਈਆਂ ਅਤੇ ਲੋਕਾਂ ਨੇ ਆਪਣੀਆਂ ਦੁਕਾਨਾਂ ਤੱਕ ਬੰਦ ਕਰ ਦਿੱਤੀਆਂ। ਤਸਵੀਰਾਂ ਦਿਖਾ ਦਈਏ ਕਿ Bathinda ਦਾ ਇਹ ਮੁੱਖ ਧੋਬੀ ਬਾਜ਼ਾਰ ਹੈ, ਜਿੱਥੇ ਹਰ ਸਮੇਂ ਰੌਣਕ ਨਜ਼ਰ ਆਉਂਦੀ ਹੈ, ਪਰ ਕੁਝ ਲੋਕਾਂ ਵੱਲੋਂ ਗਲਤ ਅਫਵਾਹਾਂ ਫੈਲਾਉਣ ਦੇ ਚੱਲਦਿਆਂ ਦੁਕਾਨਾਂ ਨੇ ਜਿਹੜੀਆਂ ਦੁਕਾਨਦਾਰਾਂ ਵੱਲੋਂ ਬੰਦ ਕਰ ਦਿੱਤੀਆਂ ਗਈਆਂ ਨੇ। ਪਰ ਦੂਜੇ ਪਾਸੇ ਪ੍ਰਸ਼ਾਸਨ ਵੱਲੋਂ ਲਗਾਤਾਰ ਲੋਕਾਂ ਨੂੰ ਅਫਵਾਹਾਂ ਤੋਂ ਸੁਚੇਤ ਰਹਿਣ ਲਈ ਜਾਗਰੂਕ ਕੀਤਾ ਜਾ ਰਿਹਾ ਹੈ। ਇਹ Bathinda ਦਾ ਉਹ ਧੋਬੀ ਬਾਜ਼ਾਰ ਹੈ ਜਿੱਥੇ ਹਰ ਵਕਤ ਰੌਣਕ ਨਜ਼ਰ ਆਉਂਦੀ ਹੈ, ਹਰ ਵਕਤ ਵੱਡੀ ਭੀੜ ਨਜ਼ਰ ਆਉਂਦੀ ਹੈ, ਪਰ ਇਹ ਬਾਜ਼ਾਰ ਬੰਦ ਕਰਦੇ ਬੰਦ ਹੋਣ ਦੇ ਚੱਲਦਿਆਂ ਸੁੰਨਾ ਨਜ਼ਰ ਆ ਰਿਹਾ। ਬਹੁਤ ਘੱਟ ਲੋਕ ਨੇ ਜਿਹੜੇ ਬਾਜ਼ਾਰ 'ਚ ਨਜ਼ਰ ਆ ਰਹੇ ਨੇ, ਪਰ police ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਲਗਾਤਾਰ ਜਾਗਰੂਕ ਕੀਤਾ ਜਾ ਰਿਹਾ ਹੈ ਕਿ ਕੋਈ ਵੀ ਇਸ ਤਰ੍ਹਾਂ ਦਾ ਐਲਾਨ ਨਹੀਂ ਕੀਤਾ ਗਿਆ, ਦੁਕਾਨਾਂ ਬੰਦ ਕਰਨ ਦਾ ਐਲਾਨ ਨਹੀਂ ਕੀਤਾ ਗਿਆ। ਅਫਵਾਹਾਂ ਤੋਂ ਬਾਰ-ਬਾਰ ਬਚਣ ਦੀ ਹੈ ਜਿਹੜੀ ਅਪੀਲ ਕੀਤੀ ਜਾ ਰਹੀ ਹੈ। ਖੁਦ ਥਾਣਾ ਮੁਖੀ ਪਰਮਿੰਦਰ ਸਿੰਘ ਇੱਥੇ ਪੁੱਜੇ ਨੇ, ਗੱਲਬਾਤ ਕਰਦੇ ਹਾਂ। ਸਰ, ਕਿਸ ਤਰ੍ਹਾਂ ਦੀਆਂ ਅਫਵਾਹਾਂ ਲਗਾਤਾਰ ਪ੍ਰਸ਼ਾਸਨ ਵੱਲੋਂ ਅਪੀਲ ਕੀਤੀ ਜਾਂਦੀ ਹੈ ਅਫਵਾਹਾਂ ਤੇ ਅਮਲ ਨਾ ਕੀਤਾ ਜਾਵੇ, ਪਰ ਫੇਰ ਲੱਗਦਾ ਵੀ ਅਫਵਾਹ ਦੇ ਚੱਲਦਿਆਂ ਪੂਰਾ ਬਾਜ਼ਾਰ ਹੈ ਜਿਹੜਾ ਬੰਦ ਕਰ ਦਿੱਤਾ ਗਿਆ ਹੈਗਾ, ਕੀ ਕਹਿਣਾ ਚਾਹੋਗੇ?
ਦੇਖੋ, ਤੁਹਾਡੇ ਮੈਂ ਮਾਧਿਅਮ ਨਾਲ ਇਹੀ ਕਿ ਧਿ- ਧਿਆਨ ਵਿੱਚ ਲਿਆਉਣਾ ਚਾਹੁੰਦਾ ਕਿ ਮੇਰੇ ਵੀ ਧਿਆਨ ਦੇ ਵਿੱਚ ਗੱਲ ਆਈ ਸੀ ਕਿ ਅ, ਜਦੋਂ ਵੀ ਕੋਈ ਬਲੈਕ ਆਊਟ ਹੁੰਦਾ ਜਾਂ ਰੈੱਡ ਅਲਰਟ ਹੁੰਦਾ ਤਾਂ ਪ੍ਰਸ਼ਾਸਨ ਵੱਲੋਂ ਇਹ ਅਪੀਲ ਕੀਤੀ ਜਾਂਦੀ ਹੈ ਕਿ ਲੋਕ ਸੁਰੱਖਿਅਤ ਰਹਿਣ, ਆਪਦੇ ਘਰਾਂ ਵਿੱਚ ਰਹਿਣ। ਇਹ ਇੱਕ ਅਪੀਲ ਦੇ ਤੌਰ ਤੇ ਕੀਤੀ ਜਾਂਦੀ ਹੈ, ਲੇਕਿਨ ਅੱਜ ਮੇਰੇ ਧਿਆਨ ਦੇ ਵਿੱਚ ਆਇਆ ਕਿ ਕੁਝ ਇਸ ਗੱਲ ਦਾ ਕਮਿਊਨੀਕੇਸ਼ਨ ਗੈਪ ਪੈ ਗਿਆ ਸੀ ਕਿ ਬਾਜ਼ਾਰ ਵਾਸੀਆਂ ਨੂੰ ਇਹ ਲੱਗਿਆ ਕਿ ਬਾਜ਼ਾਰ ਬੰਦ ਦਾ ਹੁਕਮ ਜਾਰੀ ਕੀਤਾ ਗਿਆ। ਇਹੀ ਮੈਂ ਅਪੀਲ ਆ ਕੇ ਕੀਤੀ ਹੈ ਕਿ ਬਾਜ਼ਾਰ ਬੰਦ ਕਰਨ ਬਾਰੇ ਪ੍ਰਸ਼ਾਸਨ ਵੱਲੋਂ ਕੋਈ ਵੀ ਕੋਈ ਹੁਕਮ ਨਹੀਂ ਜਾਰੀ ਕੀਤਾ ਗਿਆ।
ਹੁਣ ਲੋਕਾਂ ਨੂੰ ਕਿਸ ਤਰ੍ਹਾਂ ਦੀ ਅਪੀਲ ਕਰ ਰਹੇ ਹੋ ਜਾਂ ਜਿਹੜੇ ਅਫਵਾਹਾਂ ਫੈਲਾ ਰਹੇ ਨੇ ਉਹ ਉਹਨਾਂ ਤੇ ਸਖਤੀ ਕੀਤੀ ਜਾਵੇ?
ਦੇਖੋ, ਇੱਥੇ ਸਖਤੀ ਦਾ ਤਾਂ ਕੋਈ ਨਹੀਂ ਅਹ, ਸਵਾਲ ਉੱਠਦਾ, ਕਿਉਂਕਿ ਲੋਕਾਂ ਦੀ ਸਾਰੇ ਹੀ ਕਿਹੜੀ ਪ੍ਰਸ਼ਾਸਨ ਦਾ ਕੰਮ ਲੋਕਾਂ ਦੀ ਸੁਰੱਖਿਆ ਲਈ ਹੁੰਦਾ, ਲੋਕਾਂ ਤੇ ਕਿਹੜਾ ਸਹੂਲਤਾਂ ਪਹੁੰਚਾਉਣ ਲਈ ਹੁੰਦਾ। ਲੇਕਿਨ ਕੁ- ਕੁਝ ਕਮਿਊਨੀਕੇਸ਼ਨ ਗੈਪ ਕਿਹੜੇ ਸ਼ਾਰਟ ਸਮੇਂ ਲਈ ਪੈ ਜਾਂਦੇ ਆ, ਲੇਕਿਨ ਪ੍ਰਸ਼ਾਸਨ ਦਾ ਫਿਰ ਵੀ ਇਹੀ ਜ਼ਿੰਮੇਵਾਰੀ ਹੈ ਕਿ ਅੱਗੇ ਆ ਕੇ ਉਸ ਨੂੰ ਦੂਰ ਕੀਤਾ ਜਾ।
ਹੁਣ ਲੋਕਾਂ ਨੂੰ ਬਾਹਰ ਦੁਕਾਨਾਂ ਖੋਲ੍ਹਣ ਦੀ ਅਪੀਲ ਕਰ ਰਹੇ ਹੈਗੇ?
ਆ ਬਿਲਕੁਲ ਜੀ, ਕਿਉਂਕਿ ਮੇਨ ਬਾਜ਼ਾਰ ਹੈਗਾ ਸ਼ਹਿਰ ਦਾ, ਇਹ ਮੇਨ ਬਾਜ਼ਾਰ ਆ, ਧੋਬੀ ਬਾਜ਼ਾਰ ਆ, ਲੋਕਾਂ ਨੇ ਸਾਰਿਆਂ ਨੇ ਇੱਥੇ ਆਉਣਾ ਆਵਦੇ ਕੰਮ ਕਰਨ ਲਈ, ਜ਼ਰੂਰਤ ਜ਼ਰੂਰਤਾਂ ਲਈ। ਤੇ ਮੈਂ ਇਸ ਨੂੰ ਠੀਕ ਸਮਝਿਆ ਕਿ ਮੈਂ ਅੱਗੇ ਆ ਕੇ ਆਪ ਇਸ ਗੱਲ ਨੂੰ ਅ, ਤ- ਅ, ਕਰਾਂ ਤਾਂ ਕਿ ਲੋਕਾਂ ਨੂੰ ਕੋਈ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ।
ਸਰ, ਲੋਕਾਂ ਨੂੰ ਵੀ ਅਪੀਲ ਕਰਨਾ ਚਾਹੋਗੇ ਕਿ ਅਫਵਾਹਾਂ ਤੇ ਨਾ ਅਮਲ ਕਰਨ, ਜੇਕਰ ਕਿਸੇ ਨੂੰ ਕੋਈ ਸ਼ੱਕ ਸ਼ੁਬਾ ਹੈ, ਕੁਛ ਨਾ ਪੁੱਛਣਾ ਤਾਂ ਪ੍ਰਸ਼ਾਸਨ ਨਾਲ ਸੰਪਰਕ ਕੀਤਾ ਜਾ ਸਕਦਾ?
ਆ ਬਿਲਕੁਲ ਜੀ, ਪ੍ਰਸ਼ਾਸਨ ਅ, ਨੇ ਇਸ ਇਸ ਸੰਬੰਧੀ ਅਲੱਗ-ਅਲੱਗ ਨੰਬਰ ਵੀ ਜਾਰੀ ਕੀਤੇ ਆ, ਕੰਟਰੋਲ ਰੂਮ ਦਾ ਨੰਬਰ ਜਾਰੀ ਕੀਤਾ ਤੇ ਇਸ ਲਈ ਜਾਰੀ ਕੀਤੇ ਗਏ ਆ ਕਿ ਕੋਈ ਵੀ ਕਿਹੜੀ ਗੱਲ ਹੈਗੀ ਆ, ਕਿੰਨਾ ਚਿਰ ਉਹਦੀ ਤਸਦੀਕ ਨਹੀਂ ਹੁੰਦੀ ਉਸ ਨੂੰ ਮਤਲਬ ਕਿ ਨਾ ਅੱਗੇ ਪਹੁੰਚਾਇਆ ਜਾਵੇ। ਲੇਕਿਨ ਕਈ ਕਾਰਨਾਂ ਕਰਕੇ ਕੁਝ ਗੱਲਾਂ ਕਿਹੜੀਆਂ ਹੈਗੀਆਂ ਈਜ਼ਲੀ ਚਲੀਆਂ ਜਾਂਦੀਆਂ, ਲੇਕਿਨ ਮੈਂ ਤੁਹਾਡੇ ਜਰੀਏ ਫਿਰ ਅਪੀਲ ਕਰਾਂਗਾ, ਕੋਈ ਗੱਲ ਜਦੋਂ ਤੱਕ ਤਸਦੀਕ ਨਹੀਂ ਹੁੰਦੀ ਜਾਂ ਕੰਟਰੋਲ ਰੂਮ ਜਾਂ ਕਿਸੇ ਸੰਬੰਧਿਤ ਅਧਿਕਾਰੀ ਤੋਂ ਤਸਦੀਕ ਨਹੀਂ ਹੁੰਦੀ, ਉਸ ਨੂੰ ਕਿਹੜਾ ਅੱਗੇ ਨਾ ਜਾਰੀ ਕੀਤਾ ਜਾਵੇ।
ਬਿਲਕੁਲ, ਇਹ ਸਨ ਥਾਣਾ ਮੁਖੀ ਕੋਤਵਾਲੀ, ਜਿਨ੍ਹਾਂ ਨੇ ਕਿਹਾ ਕਿ ਲੋਕਾਂ ਨੂੰ ਆ ਜਿਹੜੀ ਅਪੀਲ ਕੀਤੀ ਜਾ ਰਹੀ ਹੈ ਕਿ ਅਫਵਾਹਾਂ ਦੇ ਉੱਤੇ ਆ ਜਿਹੜਾ ਅਸਰ ਨਾ ਕੀਤਾ ਜਾਵੇ। ਪ੍ਰਸ਼ਾਸਨ ਵੱਲੋਂ ਆਪਣੇ ਨੰਬਰ ਵੀ ਜਾਰੀ ਕੀਤੇ ਗਏ ਨੇ, ਕੰਟਰੋਲ ਰੂਮ ਵੀ ਸਥਾਪਿਤ ਕੀਤਾ ਗਿਆ ਹੈ, ਤਾਂ ਜੋ ਇੱਕ ਵਾਰ ਦੇਖ ਲਈਏ ਕਿ ਉਹ ਅਨਾਉਂਸਮੈਂਟ ਵੀ ਕਰ ਰਹੇ ਨੇ।
ਉਹ ਵਕਤ ਦੁਕਾਨਦਾਰ ਵੀਰਾਂ ਨੂੰ ਮੈਂ ਬੇਨਤੀ ਕਰਦਾ ਹੈਗਾ ਕਿ ਪ੍ਰਸ਼ਾਸਨ ਵੱਲੋਂ ਬਾਜ਼ਾਰ ਬੰਦ ਕਰਨ ਬਾਰੇ ਕੋਈ ਵੀ ਮਨਾਹੀ ਨਹੀਂ ਕੀਤੀ ਗਈ। ਪ੍ਰਸ਼ਾਸਨ ਵੱਲੋਂ ਸਮੇਂ-ਸਮੇਂ ਤੇ ਅਪੀਲ ਕੀਤੀ ਜਾਂਦੀ ਹੈ, ਜਦੋਂ ਕੋਈ ਬਲੈਕ ਆਊਟ ਜਾਂ ਰੈੱਡ ਅਲਰਟ ਹੁੰਦਾ, ਉਦੋਂ ਜ਼ਰੂਰ ਸ਼ਹਿਰ ਵਾਸੀਆਂ ਨੂੰ ਸੁਰੱਖਿਅਤ ਰਹਿਣ ਲਈ, ਘਰਾਂ ਵਿੱਚ ਰਹਿਣ ਲਈ ਅਪੀਲ ਕੀਤੀ ਜਾਂਦੀ ਹੈ, ਲੇਕਿਨ ਇਸ ਦਾ ਸੰਬੰਧ ਕੋਈ ਦੁਕਾਨ ਜਾਂ ਵਪਾਰਕ ਅਦਾਰਿਆਂ ਨੂੰ ਬੰਦ ਕਰਨਾ ਨਹੀਂ। ਵਪਾਰਕ ਅਦਾਰੇ ਆਮ ਦੀ ਤਰ੍ਹਾਂ ਹੀ ਖੁੱਲ੍ਹੇ ਰਹਿਣਗੇ। ਧੰਨਵਾਦ।
ਬਿਲਕੁਲ, ਇਸ ਤਰ੍ਹਾਂ ਲੋਕਾਂ ਨੂੰ ਆ ਜਿਹੜੀ ਬਾਰ-ਬਾਰ ਪ੍ਰਸ਼ਾਸਨ ਵੱਲੋਂ, police ਵੱਲੋਂ ਆ ਜਿਹੜੀ ਅਪੀਲ ਕੀਤੀ ਜਾ ਰਹੀ ਹੈ ਕਿ ਰੈੱਡ ਅਲਰਟ, ਲੋਕਾਂ ਨੂੰ ਘਰਾਂ ਵਿੱਚ ਰਹਿਣ ਲਈ, ਸੁਰੱਖਿਅਤ ਰਹਿਣ ਲਈ, ਬਿਨਾਂ ਕੰਮ ਤੋਂ ਬਾਹਰ ਨਾ ਨਿਕਲਣ ਲਈ ਅਪੀਲ ਕੀਤੀ ਗਈ ਸੀ। ਰੈੱਡ ਅਲਰਟ ਜਾਰੀ ਕੀਤਾ ਗਿਆ ਸੀ, ਪਰ ਦੁਕਾਨਾਂ ਬੰਦ ਕਰਨ ਜਾਂ ਅ, ਇਸ ਤਰ੍ਹਾਂ ਦਾ ਕੋਈ ਵੀ ਹੁਕਮ ਆ ਜਿਹੜਾ ਜਾਰੀ ਨਹੀਂ ਕੀਤਾ ਗਿਆ। ਇਸ ਕਰਕੇ ਇਹਨਾਂ ਨੇ ਦੁਕਾਨਦਾਰਾਂ ਨੂੰ ਅਪੀਲ ਕੀਤੀ ਹੈ ਕਿ ਆਪਣੀਆਂ ਦੁਕਾਨਾਂ ਖੋਲ੍ਹਣ ਤੇ ਰੋਜ਼ਾਨਾ ਦੀ ਤਰ੍ਹਾਂ ਕੰਮ ਕਰਨ। ਮਨੀਸ਼ ਗਰਗ, PTC News, Bathinda.